ਹਿੰਮਤ ਵੀ ਘਰੇ ਆ ਗਿਆ ਨਾਲੇ ਤੇਰੇ ਨਾਲ ਕਿਉਂ ਬਦਸਲੂਕੀ ਕਰ ਰਿਹਾ ਸੀ?
ਦੱਸ ਓਏ, ਤੂੰ ਮੇਰੀ ਭੈਣ ਨਾਲ ਕਿਉਂ ਬਦਸਲੂਕੀ ਕਰ ਰਿਹਾ? ਦੱਸ ਮੈਨੂੰ, ਨਹੀਂ ਮੈਂ ਤੈਨੂੰ ਇੱਥੋਂ ਜਿਉਂਦਾ ਨਹੀਂ ਜਾਣ ਦੇਣਾ। ਬੋਲਦਾ ਨਹੀਂ?
ਮੇਰੀ ਗੱਲ ਸੁਣ, ਸਭ ਕੁਝ ਠੀਕ ਹੋ ਜਾਊਗਾ। ਮੈਂ ਆਪਦੇ ਪੇਕੇ ਗੱਲ ਕਰਦੀ ਹਾਂ, ਕੋਈ ਨਾ ਕੋਈ ਰਿਸ਼ਤਾ ਦੇਖ ਕੇ ਇਹਦਾ ਵਿਆਹ ਕਰ ਦਿੰਦੇ ਹਾਂ।
ਰਾਣੋ, ਆ ਜਿਹੜੀ ਤੂੰ ਗੱਲ ਕਰ ਰਹੀ ਆ, ਇਹ ਇੰਨੀ ਸੌਖੀ ਨਹੀਂ ਹੈਗੀ। ਰਾਣੋ ਨੇ ਗਲਤੀ ਐਡੀ ਵੱਡੀ ਕਰੀ ਆ, ਮੈਂ ਉਹਦਾ ਹੱਲ ਹੁਣ ਦੱਸ ਕੀ ਦੱਸਾਂ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਮੈਨੂੰ ਸ਼ਰਮ ਨਹੀਂ ਇਹੋ ਜਿਹਾ ਕੁਝ ਕਰਦੀ ਨੂੰ।
ਟਿੰਕੇ, ਇਹ ਕਿੱਧਰ ਗਏ ਸਵੇਰੇ ਸਵੇਰੇ? ਟਿੰਕੇ, ਸੁਣਦੇ ਹੋ? ਕਿੱਥੇ ਹੋ ਤੁਸੀਂ? ਤੜਕੇ ਤੜਕੇ ਕਿੱਥੇ ਭੱਗ ਗਏ? ਕੋਠੇ ਤੇ ਹੋ? ਸੁਣਦੇ ਨਹੀਂ? ਕੋਠੇ ਤੇ ਵੀ ਨਹੀਂ ਹੈਗੇ। ਬਾਥਰੂਮ ਚ ਨਾ ਹੋ। ਕਿੱਥੇ ਗਏ?
ਭਾਬੀ ਨੂੰ ਕੀ ਹੋ ਗਿਆ? ਭਾਬੀ, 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 ਕੀ ਹੋਇਆ?
ਤੇਰਾ ਵੀਰਾ ਪਤਾ ਨਹੀਂ ਸਵੇਰੇ ਸਵੇਰੇ ਕਿੱਥੇ ਭੱਗ ਗਿਆ। ਮੈਂ ਸਾਰਾ ਘਰ ਵੇਖ ਲਿਆ।
ਭਾਬੀ, ਫੋਨ ਕਰਕੇ ਪੁੱਛ ਲਓ ਇੱਥੇ ਕਿਤੇ ਗਏ ਹੋਣ।
ਫੋਨ ਤਾਂ ਉਹਨਾਂ ਦਾ ਬੈੱਡ ਤੇ ਪਿਆ ਹੈ। ਹਾਏ ਰੱਬਾ,
ਤੁਸੀਂ ਕਦੋਂ ਕਦੇ ਉੱਠੇ ਹੋ? ਸਾਰੇ ਕਿਤੇ ਦੇਖ ਲਿਆ?
ਸਾਰੇ ਕਿਤੇ ਦੇਖ ਲਿਆ ਮੈਂ, ਮੈਨੂੰ ਤਾਂ ਕਿਤੇ ਨਹੀਂ ਮਿਲੇ।
ਹਾਏ ਭਾਬੀ, ਕਿਤੇ।
ਮੇਰੇ ਤਾਂ ਜੀ ਕਾਹਲੇ ਪਈ ਜਾਂਦਾ, ਪਤਾ ਨਹੀਂ ਕਿੱਥੇ ਗਏ ਨੇ।
ਭਾਬੀ, ਰਾਤ ਵੀਰੇ ਨੂੰ ਰੋਟੀ ਵੀ ਨਹੀਂ ਖਾਧੀ, ਕਿਤੇ ਮੇਰੇ ਕਰਕੇ ਤਾਂ ਨਹੀਂ?
ਚੁੱਪ ਕਰ ਜਾ ਸੰਦੀਪ, ਇਹ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਭਾਬੀ, ਇਹੋ ਜਿਹੀ ਗੱਲ ਆ ਗਈ। ਮੈਂ ਇੰਨੀ ਵੱਡੀ ਗਲਤੀ ਕੀਤੀ, ਕਿਤੇ ਵੀਰੇ ਨੇ ਮੇਰੀ ਗਲਤੀ ਕਰਕੇ ਆਪਣੇ ਆਪ ਨੂੰ ਤਾਂ ਨਹੀਂ ਸਜ਼ਾ ਦਿੱਤੀ?
ਨਹੀਂ ਨਹੀਂ ਸੰਦੀਪ, ਇਹ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਤੇਰੇ ਵੀਰੇ ਨਾਲ ਰਾਤ ਆਪ ਗੱਲ ਕੀਤੀ ਹੈ, ਸਮਝਾਇਆ ਉਹਨਾਂ ਨੂੰ। ਸਗੋਂ ਦੀ ਉਹ ਤਾਂ ਮੈਨੂੰ ਕਹਿੰਦੇ ਸੀ ਮੇਰੀ ਇਕੱਲੀ ਭੈਣ ਆ, ਵੀ ਜਿੱਥੇ ਉਹ ਖੁਸ਼ ਉੱਥੇ ਮੈਂ। ਉਹ ਤਾਂ ਵਿਆਹ ਲਈ ਵੀ ਮੰਨ ਗਏ ਸੀ, ਪਰ ਉਹਨਾਂ ਨੂੰ ਬਸ ਇੱਕੋ ਹੀ ਸੀ ਵੀ ਉਹ ਮੁੰਡਾ ਵਿਆਹ ਲਈ ਮੈਨੂੰ ਪਤਾ ਨਹੀਂ ਨਹੀਂ, ਪਰ ਮੈਨੂੰ ਨਹੀਂ ਲੱਗਦਾ ਉਸ ਚੀਜ਼ ਕਰਕੇ ਉਹ ਘਰ ਛੱਡ ਕੇ ਭੱਜ ਜਾਣਗੇ।
ਫਿਰ ਭਾਬੀ, ਵੀਰਾ ਕਿੱਥੇ ਹੈਗਾ? ਸਾਰੇ ਕਿਤੇ ਲੱਭ ਲਿਆ।
ਹੁਣ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਰਾਤ ਰਾਤ 'ਚ ਇਹ ਜਿਹੀ ਕੀ ਗੱਲ ਹੋ ਗਈ। ਹਾਏ ਰੱਬਾ। ਸੰਦੀਪ, ਰੋ ਕੇ ਕੁਛ ਨਹੀਂ ਬਣਨਾ। ਤੂੰ ਐਂ ਕਰ, ਉਹਨਾਂ ਦਾ ਫੋਨ ਪਿਆ ਬੈੱਡ ਤੇ, ਜਾ ਕੇ ਉਹਨਾਂ ਦੇ ਆਫਿਸ ਵਾਲਿਆਂ ਨੂੰ ਫੋਨ ਕਰ। ਮੈਂ ਮੇਰੇ ਭਰਾ ਨੂੰ ਫੋਨ ਲਾਨੀ ਆ, ਕੋਈ ਤਾਂ ਹੀਲਾ ਨਿਕਲੂ।
ਹਾਂ ਭਾਬੀ।
ਹਾਂ ਜਾ। ਹੇ ਸੱਚੇ ਪਾਤਸ਼ਾਹ, ਜਲਦੀ ਤੋਂ ਜਲਦੀ ਮਿਲ ਜਾਣਾ ਸਾਨੂੰ ਵੀਰਾ।
ਹੈਲੋ ਬਾਈ, ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਟਿੰਕੇ ਵੀਰੇ ਨਾਲ ਗੱਲ ਹੋਈ ਹੈ ਤੁਹਾਡੀ? ਮਿਲੇ ਨੇ ਤੁਹਾਨੂੰ ਅੱਜ ਉਹ?
ਕਿੱਥੇ ਬਾਈ, ਮੈਂ ਤਾਂ ਆਪ ਦੇਖੀ ਜਾਂਦਾ ਮਹਾ ਆਇਆ ਨਹੀਂ ਹਜੇ। ਉਹ ਤਾਂ ਸੁੱਕਾ ਮੇਰੇ ਤੋਂ ਪਹਿਲਾਂ ਪਹੁੰਚ ਜਾਂਦਾ।
ਅੱਛਾ ਬਾਈ, ਵੈਸੇ ਫੋਨ ਫਾਨ ਤੇ ਵੀ ਨਹੀਂ ਗੱਲ ਹੋਈ ਤੁਹਾਡੀ? ਰਾਤ ਹੋਈ ਹੋਵੇ ਕੱਲ?
ਨਾ ਵੀਰੇ, ਮੇਰੀ ਗੱਲ ਨਹੀਂ ਹੋਈ। ਖੈਰ ਸੁੱਖ ਤਾਂ ਹੈਗੀ?
ਹਾਂ ਬਾਈ, ਖੈਰ ਸੁੱਖ ਆ। ਠੀਕ ਹੈ ਬਾਈ, ਮੈਂ ਬਾਅਦ 'ਚ ਕਰਦੀ ਹਾਂ। ਹਾਏ, ਹੋਰ ਕਿਸੇ ਨੂੰ ਦੇਖਾਂ, ਬਾਈ ਤਾਂ ਕਿਤੇ ਵੀ ਨਹੀਂ ਹੈਗਾ। ਤੇ ਚੱਕਦੀ ਨਹੀਂ ਪਏ। ਹਾਏ, ਕਿਸੇ ਦਾ ਵੀ ਫੋਨ ਨਹੀਂ ਲੱਗ ਰਿਹਾ, ਕੋਈ ਵੀ ਨਹੀਂ ਚੱਕ ਰਿਹਾ। ਵੀਰੇ, ਕਿੱਥੇ ਆ ਤੂੰ? ਜੇ ਤੈਨੂੰ ਕੁਛ ਹੋ ਗਿਆ ਨਾ, ਮੰਮੀ ਨੇ ਕਦੇ ਵੀ ਮੈਨੂੰ ਮਾਫ ਨਹੀਂ ਕਰਨਾ। ਮੇਰੇ ਤੋਂ ਕਿੱਡੀ ਵੱਡੀ ਗਲਤੀ ਹੋ ਗਈ।
ਸੰਦੀਪ, ਤੂੰ ਰੋਈ ਕਿਉਂ ਜਾਨੀ ਹੈ? ਪਤਾ ਲੱਗਿਆ ਤੇਰੇ ਵੀਰੇ ਦਾ? ਕਿਸੇ ਨੇ ਕੁਝ ਦੱਸਿਆ ਕਿੱਥੇ ਨੇ ਕਿੱਥੇ ਨਹੀਂ?
ਭਾਬੀ, ਜਿੱਥੇ ਡਿਊਟੀ ਤੇ ਜਾਂਦੇ ਆ, ਮੈਂ ਉੱਥੇ ਵੀ ਫੋਨ ਲਾ ਲਿਆ, ਕਿਸੇ ਨੂੰ ਕੁਛ ਨਹੀਂ ਪਤਾ ਹੈਗਾ।
ਹਾਂ,
ਕਿੰਨੇ ਇਹਨਾਂ ਨੂੰ ਫੋਨ ਕਰ ਲਿਆ। ਭਾਬੀ, ਵੀਰਾ ਕਿੱਥੇ ਹੋਊਗਾ?
ਤਾਂ ਨਹੀਂ ਸਮਝ ਆਉਂਦੀ। ਮੈਂ ਮੇਰੇ ਵੀਰੇ ਨੂੰ ਫੋਨ ਕਰਦੀ। ਰੋ ਨਾ ਸੰਦੀਪ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ।
ਬਾਈ।
ਹੈਲੋ।
ਹਾਂ ਬਾਈ, ਬਾਈ ਤੁਸੀਂ ਕਿੱਥੇ ਹੋ?
ਦੱਸ, ਮੈਂ ਤਾਂ ਘਰੇ ਆ ਭੈਣੇ।
ਬਾਈ, ਇੱਥੇ ਆ ਜਾਓ ਮੇਰੇ ਕੋਲੇ।
ਕੀ ਹੋ ਗਿਆ?
ਬਾਈ, ਇਹਨਾਂ ਦਾ ਨਹੀਂ ਪਤਾ ਕਿੱਥੇ ਨੇ ਸਵੇਰ।
ਹੈ?
ਬਾਈ, ਇਹਨਾਂ ਦਾ ਨਹੀਂ ਪਤਾ ਸਵੇਰ ਦੇ ਕਿੱਥੇ ਨੇ, ਸਾਰੇ ਕਿਤੇ ਲੱਭ ਲਿਆ।
ਕੀ ਹੋ ਗਿਆ ਇਹੋ ਜਿਹਾ?
ਪਤਾ ਨਹੀਂ ਬਾਈ, ਇੱਕ ਵਾਰੀ ਤੁਸੀਂ ਆ ਜਾਓ ਇੱਥੇ।
ਉਹ ਤੂੰ ਫਿਰ ਰੋਈ ਕਿਉਂ ਜਾਂਦੀ ਆ? ਸੁੱਖ ਤਾਂ ਹੈ? ਉਹ ਲੈ, ਉਹ ਕੋਈ ਗੱਲ ਨੀ, ਤੂੰ ਦਿਲ ਨਾ ਛੋਟਾ ਕਰ, ਆ ਗਿਆ ਮੈਂ ਇੱਕ ਮਿੰਟ।
ਬਾਈ, ਛੇਤੀ ਆ ਜਾਓ।
ਤੂੰ ਰੋ ਨਾ, ਫਿਰ ਰੋ ਨਾ, ਆ ਗਿਆ। ਹੈ ਕਮਲ, ਤੂੰ ਰੋ ਨਾ, ਆ ਗਿਆ ਮੈਂ।
ਸੰਦੀਪ।
ਕੋਈ ਨਹੀਂ ਭਾਬੀ, ਵੀਰਾ ਜਲਦੀ ਆ ਜਾਊਗਾ ਘਰੇ, ਚੁੱਪ ਕਰ ਜਾ।
ਵੀਰੇ, ਆ ਗਏ ਤੁਸੀਂ?
ਹਾਂ, ਕੀ ਹੋ ਗਿਆ? ਤੂੰ ਰੋਈ ਕਿਉਂ ਜਾਂਦੀ ਸੀ?
ਵੀਰੇ ਆਜੋ ਵੀਰੇ, ਤੁਹਾਨੂੰ ਅੰਦਰ ਬੈਠ ਕੇ ਦੱਸਦੇ ਆ।
ਹੁਣ ਦੱਸ ਭੈਣੇ, ਕੀ ਗੱਲ ਸੀ?
ਵੀਰੇ, ਟਿੰਕੇ ਦਾ ਪਤਾ ਨਹੀਂ ਸਵੇਰ ਦੇ ਕਿੱਥੇ ਗਏ ਨੇ। ਮੈਂ ਸੁੱਤੀ ਉੱਠੀ, ਮੈਂ ਦੇਖਿਆ ਮੇਰੇ ਸਾਈਡ ਤੇ ਪਏ ਨਹੀਂ ਸੀ ਉਹ। ਮੈਂ ਬਾਹਰ ਜਾ ਕੇ ਲੱਭਿਆ, ਬਾਥਰੂਮ ਸਾਰੇ ਘਰ ਲੱਭ ਲਿਆ, ਪਰ ਉਹ ਨਹੀਂ ਮਿਲੇ ਮੈਨੂੰ ਕਿਤੇ ਵੀ। ਫਿਰ ਮੈਂ ਇਹਨੂੰ ਕਿਹਾ, ਇਹਨੇ ਵੀ ਵਿਚਾਰੀ ਨੇ ਸਾਰੇ ਕਿਤੇ ਫੋਨ ਕੀਤਾ, ਪਰ ਸਾਰੇ ਕਹਿੰਦੇ ਵੀ ਸਾਡੇ ਕੋਲ ਤਾਂ ਆਇਆ ਨਹੀਂ, ਸਾਨੂੰ ਨਹੀਂ ਪਤਾ ਉਹ ਕਿੱਥੇ ਹੈ। ਬਾਈ, ਮੈਨੂੰ ਭਾਰੀ ਟੈਨਸ਼ਨ ਹੋਈ ਜਾਂਦੀ ਹੈ, ਪਤਾ ਨਹੀਂ ਉਹ ਕਿੱਥੇ ਗਏ।
ਪਰ ਬੰਦਾ ਇਹ ਘਰ ਛੱਡ ਕੇ ਕਿਵੇਂ ਜਾ ਸਕਦਾ ਕੁੜੀ? ਕੋਈ ਤੁਹਾਡੀ ਲੜਾਈ ਹੋਈ ਸੀ? ਕੋਈ ਆਪਦੀ ਅਣਬਣ ਹੋਈ ਹੈ ਤੁਹਾਡੀ? ਕੋਈ ਟੈਨਸ਼ਨ ਹੋਵੇ ਬਾਈ ਨੂੰ ਜਾਂ?
ਹਾਂ ਬਾਈ, ਅਸਲ 'ਚ ਕੱਲ ਇੱਕ ਗੱਲ ਹੋਈ ਸੀ ਸਾਡੇ ਘਰੇ। ਸੰਦੀਪ ਤੋਂ ਇੱਕ ਗਲਤੀ ਹੋ ਗਈ। ਜਦੋਂ ਉਹ ਗਲਤੀ ਬਾਰੇ ਟਿੰਕੇ ਨੂੰ ਪਤਾ ਲੱਗਿਆ, ਉਹ ਤਾਂ ਟੁੱਟ ਹੀ ਗਏ। ਅਸਲ 'ਚ ਇਹ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ ਬਾਈ, ਤੇ ਉਹ ਮੁੰਡੇ ਨੇ ਇਹਦਾ ਨਜਾਇਜ਼ ਫਾਇਦਾ ਚੱਕਿਆ। ਇਹਨੂੰ ਆਪਦੇ ਪਿਆਰ ਦੇ ਜਾਲ 'ਚ ਫਸਾ ਕੇ ਇਹਦੇ ਨਾਲ ਗਲਤ ਕੰਮ ਕਰਕੇ ਇਹਨੂੰ ਛੱਡ ਗਿਆ। ਸਗੋਂ ਦੀ ਇਹ ਤਾਂ ਬਾਈ ਮਾਂ ਬਣਨ ਵਾਲੀ ਆ, ਤੇ ਜਦੋਂ ਟਿੰਕੇ ਨੂੰ ਇਹ ਸਾਰੀ ਗੱਲ ਦਾ ਪਤਾ ਲੱਗਿਆ, ਉਹ ਤਾਂ ਅੱਗ ਬਬੂਲਾ ਹੋ ਗਿਆ। ਉਹਨੂੰ ਤਾਂ ਸੀ ਜਾਂ ਤਾਂ ਇਹਨੂੰ ਮਾਰੂ ਜਾਂ ਉਹ ਮੁੰਡੇ ਨੂੰ। ਮੈਂ ਤਾਂ ਬਹੁਤ ਔਖਾ ਰੋਕਿਆ ਉਹਨਾਂ ਨੂੰ। ਨਾਲੇ ਉਹਨਾਂ ਦੀ ਗਲਤੀ ਵੀ ਕੀ ਆ? ਇੱਕ ਭੈਣ ਦੀ ਗੱਲ ਸੁਣ ਕੇ ਇੱਕ ਭਾਈ ਇਹੀ ਤਾਂ ਕਰੂਗਾ, ਹੋਰ ਉਹਦੇ ਹੱਥ 'ਚ ਹੁੰਦਾ ਵੀ ਕੀ ਹੈ? ਨਾਲੇ ਉਹ ਮੁੰਡਾ ਤੈਨੂੰ ਪਤਾ ਬਈ ਘਰ ਤੱਕ ਆ ਗਿਆ ਸੀਗਾ, ਇਹਦੇ ਤੇ ਜ਼ੁਲਮ ਕਰਦਾ ਸੀ। ਕੋਈ ਭਾਈ ਆਪਦੀ ਭੈਣ ਨੂੰ ਐ ਨਹੀਂ ਦੇਖ ਸਕਦਾ। ਜਦੋਂ ਟਿੰਕੇ ਨੇ ਉਹਦੇ ਗਲ 'ਚ ਹੱਥ ਪਾਇਆ, ਉਹਨੇ 'ਚ ਉਹ ਭੱਜ ਗਿਆ। ਨਾਲੇ ਜਾਂਦਾ ਜਾਂਦਾ ਕਹਿ ਕੇ ਗਿਆ ਵੀ ਮੈਂ ਨਹੀਂ ਇਹਦੇ ਨਾਲ ਵਿਆਹ ਕਰਵਾਉਂਦਾ। ਇਹ ਪਾਗਲ ਨੂੰ ਇੰਨੀ ਅਕਲ ਨਹੀਂ ਹੈਗੀ ਵੀ ਤੂੰ ਆਪਦੇ ਭਰਾ ਨੂੰ ਛੱਡ ਕੇ ਉਹ ਦੋ ਕੁੜੀ ਦੇ ਬੰਦੇ ਪਿੱਛੇ ਫਿਰਦੀ ਐ। ਚੱਲ ਬਾਈ, ਇਹਨੇ ਤਾਂ ਨਿਆਣ ਮੱਤ 'ਚ ਜਾਣੇ ਅਣਜਾਣੇ 'ਚ ਗਲਤੀ ਕਰ ਲਈ, ਪਰ ਹੁਣ ਕਰੀਏ ਕੀ? ਮੈਨੂੰ ਲੱਗਦਾ ਇਹਦੀਆਂ ਕੀਤੀਆਂ ਗਲਤੀਆਂ ਇਹਦਾ ਬਾਈ ਭੁਗਤੀ ਜਾਂਦਾ। ਨਾਲੇ ਬਾਈ, ਅਸਲ 'ਚ ਤਾਂ ਸਾਰੀ ਗੱਲ ਮੈਂ ਉਹਨਾਂ ਨੂੰ ਸਮਝਾਈ ਰਾਤ ਨੂੰ ਪੈਣ ਲੱਗੇ ਵੀ ਉਹਨਾਂ ਨੂੰ ਮੈਂ ਸਾਰੀ ਗੱਲ ਕਿਹਾ ਵੀ ਤੁਸੀਂ ਜਮਾ ਟੈਨਸ਼ਨ ਨਾ ਲਓ, ਤੁਹਾਨੂੰ ਜਿਵੇਂ ਸਹੀ ਲੱਗਦਾ ਆਪਾਂ ਉਵੇਂ ਕਰਾਂਗੇ। ਉਦੋਂ ਤਾਂ ਉਹ ਮੰਨ ਗਏ ਸੀ ਵੀ ਇਹਨਾਂ ਦਾ ਵਿਆਹ ਕਰ ਦਾਂਗੇ, ਮੇਰੀ ਭੈਣ ਆ, ਮੈਂ ਉਹਨੂੰ ਰੋਂਦੇ ਨਹੀਂ ਵੇਖ ਸਕਦਾ। ਪਰ ਬਾਈ, ਜਦੋਂ ਮੈਂ ਸਵੇਰੇ ਉੱਠੀ ਨਾ, ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਉਹ ਮੇਰੇ ਕੋਲੋਂ ਦੂਰ ਹੋ ਗਏ। ਸਾਰਾ ਘਰ ਛਾਨ ਮਾਰਿਆ, ਕਿਤੇ ਨਹੀਂ ਮਿਲੇ ਬਾਈ, ਕਿਤੇ ਨਹੀਂ ਮਿਲੇ। ਸਾਨੂੰ ਤਾਂ ਸਮਝ ਨਹੀਂ ਆਉਂਦੀ ਕਰੀਏ ਕੀ। ਦੋਨੇ ਜਾਣੀਆਂ ਇਕੱਲੀਆਂ ਸੀ ਅਸੀਂ ਘਰੇ, ਬਾਹਰ ਜਾ ਨਹੀਂ ਸਕਦੀਆਂ, ਕਿਸੇ ਨੂੰ ਪੁੱਛ ਨਹੀਂ ਸਕਦੀਆਂ। ਸਮਝ ਨਹੀਂ ਆਉਂਦਾ ਕੀ ਕਰੀਏ ਬਾਈ, ਤਾਂ ਹੀ ਤੈਨੂੰ ਫੋਨ ਕੀਤਾ, ਉਹਨਾਂ ਨੂੰ ਲੱਭਦੇ ਬਾਈ, ਉਹ ਕਿਤੇ ਕੋਈ ਗਲਤ ਕਦਮ ਨਾ ਚੱਕ ਲੈਣ ਬਾਈ, ਮੇਰਾ ਤਾਂ ਕਾਲਜਾ ਡਰੀ ਜਾਂਦਾ ਹੈ।
ਉਹ ਕੋਈ ਗੱਲ ਨਹੀਂ ਭੈਣੇ, ਤੂੰ ਦਿਲ ਛੋਟਾ ਨਾ ਕਰ। ਮੈਂ ਆ ਗਿਆ ਨਾ, ਮੈਂ ਆਪੇ ਲੱਭ ਦੂੰ, ਕੁਝ ਨਹੀਂ ਹੁੰਦਾ। ਨਾਲੇ ਬੰਦਾ ਕਦੇ ਵੀ ਇੰਨਾ ਛੇਤੀ ਗਲਤ ਕਦਮ ਨਹੀਂ ਚੱਕਦਾ ਹੁੰਦਾ।
ਬਾਈ, ਉਹੀ ਤਾਂ ਫਿਕਰ ਹੈ ਸਾਨੂੰ, ਹੁਣ ਕਰੀਏ ਕੀ? ਸਾਰੇ ਕਿਤੇ ਲੱਭ ਲਿਆ ਬਾਈ, ਅਸੀਂ ਰੌਲਾ ਵੀ ਨਹੀਂ ਪਾ ਸਕਦੇ, ਬਹੁਤ ਵੱਡੀ ਗੱਲ ਹੈ ਇਹ। ਨਾਲੇ ਜੇ ਕਿਸੇ ਨੂੰ ਹੋਰ ਨੂੰ ਪਤਾ ਲੱਗ ਗਿਆ, ਸਾਡੀ ਤਾਂ ਬਹੁਤ ਬਦਨਾਮੀ ਹੋਊਗੀ।
ਓਏ ਨਹੀਂ ਨਹੀਂ, ਆਪਾਂ ਕਿਸੇ ਨੂੰ ਨਹੀਂ ਪਤਾ ਲੱਗਣ ਦੇ। ਮੈਂ ਜਾਣਨਾ, ਮੈਂ ਲੱਭਦਾ, ਠੀਕ ਆ? ਤੁਸੀਂ ਨਾ ਐ ਕਰੋ, ਰੋਟੀ ਪਾਣੀ ਖਾਓ ਪੀਓ, ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਲੱਭ ਕੇ ਲੈ ਕੇ ਆਉਂਗਾ ਜ਼ਰੂਰ।
ਠੀਕ ਹੈ ਬਾਈ, ਤੂੰ ਸਾਨੂੰ ਫੋਨ ਕਰਦੀ। ਤੇ ਮੈਂ ਤਾਂ ਇਹ ਕਹਿੰਦੀ ਸੀ, ਮੈਂ ਤੇਰੇ ਨਾਲ ਚੱਲਾਂ, ਸੰਦੀਪ ਹੈਗੀ ਆ ਘਰੇ।
ਹੋ ਨਹੀਂ ਲੈ, ਤੂੰ ਕੰਬੜੀ ਹੈ ਮੇਰੇ ਨਾਲ ਜਾਂ ਨਾਲੇ ਮੈਨੂੰ ਉਹਦਾ ਪਤਾ ਇੱਕ ਦੋ ਟਿਕਾਣਾ ਦਾ, ਜਿਹੜੇ ਉਹਦੇ ਯਾਰ ਮਿੱਤਰ ਨੇ, ਮੈਂ ਵੀ ਉਹਨਾਂ ਨੂੰ ਜਾਣਦਾ, ਹੋ ਸਕਦਾ ਕਿਸੇ ਕੋਲੇ ਬੈਠਾ ਹੋਵੇ।
ਬਸ ਬਾਈ, ਜੋ ਤੂੰ ਕਹਿਣਾ, ਜੋ ਤੂੰ ਸੋਚਦਾ ਉਹੀ ਹੋਵੇ, ਉਹ ਸਹੀ ਹੋਣ ਬਸ ਜਿੱਥੇ ਵੀ ਹੋਣ।
ਓਏ ਨਹੀਂ, ਕੁਛ ਨਹੀਂ ਹੁੰਦਾ, ਭਰੋਸਾ ਰੱਖ ਪਰਮਾਤਮਾ, ਠੀਕ ਹੈ? ਹੁਣ ਮੈਂ ਜਾਵਾਂ।
ਹਾਂ ਬਾਈ, ਤੂੰ ਜਾ ਤੇ ਮੈਨੂੰ ਫੋਨ ਕਰਕੇ ਦੱਸਦਾ ਰਹੀਂ।
ਚੱਲ ਠੀਕ ਹੈ, ਚੰਗਾ। ਨਾਲੇ ਕਿਸੇ ਕੋਲੇ ਗੱਲ ਨਹੀਂ ਕਰਨੀ, ਟੈਨਸ਼ਨ ਨਾ ਲਿਓ ਹੁਣ ਤੁਸੀਂ।
ਠੀਕ ਹੈ ਬਾਈ। ਸੰਦੀਪ ਦੇਖ, ਭੁੱਲ ਕੇ ਵੀ ਕਦੇ ਕਿਸੇ ਕੋਲ ਕੋਈ ਗੱਲ ਨਾ ਕਰੀ, ਠੀਕ ਹੈ? ਤੂੰ ਟੈਨਸ਼ਨ ਨਾ ਲੈ, ਤੇਰਾ ਵੀਰਾ ਮਿਲ ਜੂਗਾ।
ਭਾਬੀ, ਪੱਕਾ ਵੀਰਾ ਮਿਲ ਜੂਗਾ ਨਾ? ਮੈਨੂੰ ਤਾਂ ਟੈਨਸ਼ਨ ਹੋ ਰਹੀ ਹੈ, ਪਤਾ ਨਹੀਂ ਬਾਈ ਕਿੱਥੇ ਹੋਊਗਾ।
ਤੂੰ ਜਮਾਂ ਫਿਕਰ ਨਾ ਕਰ।
ਭੈਣੇ, ਗੱਲ ਕਰਨੀ ਸੀ ਮੈਂ ਇੱਕ ਮਿੰਟ।
ਹਾਂ ਬਾਈ, ਦੱਸੋ।
ਨਹੀਂ, ਇਹ ਤੁਹਾਡੇ ਨਾਲ ਨਹੀਂ, ਸੰਦੀਪ ਨਾਲ।
ਹਾਂ ਬਾਈ, ਜਾ ਸੰਦੀਪ।
ਬਾਈ, ਮੈਂ ਨਾ ਤੇਰਾ ਨੰਬਰ ਲੈ ਕੇ ਸੰਦੀਪ ਤੋਂ ਤੈਨੂੰ ਕਾਲ ਇਸ ਕਰਕੇ ਕਰੀ ਸੀ ਵੀ ਯਾਰ ਮੈਂ ਤੇਰੇ ਨਾਲ ਨਾ ਬੈਠ ਕੇ ਗੱਲ ਕਰ ਸਕਾਂ। ਤੇ ਬਾਈ ਬਣ ਕੇ ਤੂੰ ਮੈਨੂੰ ਹੁਣ ਐਂ ਦੱਸ ਦੇ ਵੀ ਤੇਰੇ ਦਿਲ 'ਚ ਕੀ ਹੈ, ਤੂੰ ਉਹਦੇ ਨਾਲ ਵਿਆਹ ਕਰਾਉਣਾ ਜਾਂ ਨਹੀਂ?
ਦੇਖ ਬਾਈ, ਮੈਨੂੰ ਇਹ ਨਹੀਂ ਪਤਾ ਤੇਰਾ ਰਿਸ਼ਤਾ ਉਹਦੇ ਨਾਲ ਕੀ ਹੈ ਕੀ ਨਹੀਂ, ਠੀਕ ਹੈ ਨਾ? ਗੱਲ ਇਹ ਹੈ ਵੀ ਮੈਂ ਵਿਆਹ ਨਹੀਂ ਕਰਾਉਣਾ, ਕਿਉਂਕਿ ਨਾ ਤਾਂ ਮੇਰੇ ਘਰ ਦੇ ਮੰਨਣ ਅੱਜ, ਨਾ ਮੰਨਣ ਕੱਲ੍ਹ।
ਬਾਈ ਯਾਰ, ਇਹ ਐਂ ਨਹੀਂ ਕਰੀਦਾ ਹੁੰਦਾ, ਇਹ ਤਾਂ ਕੋਈ ਗੱਲ ਨਾ ਬਣੀ। ਉਹ ਯਾਰ, ਉਹ ਵੀ ਤਾਂ ਕਿਸੇ ਘਰ ਦੀ ਇੱਜ਼ਤ ਹੈ। ਨਾਲ ਯਾਰ ਮੇਰੀ ਭੈਣ ਨਾ ਘਰ ਬਰਬਾਦ ਹੋ ਗਿਆ। ਦੇਖ, ਮੇਰਾ ਗਲਤ ਨਾ ਸੋਚ ਬਾਈ, ਮੇਰਾ ਉਹਦੇ ਨਾਲ ਕੋਈ ਇਹੋ ਜਿਹਾ ਰਿਸ਼ਤਾ ਨਹੀਂ ਹੈਗਾ, ਮੇਰੇ ਤਾਂ ਉਹ ਭੈਣਾਂ ਵਰਗੀ ਹੈ। ਵੀਰ ਬਣ ਕੇ ਤੂੰ ਕਿਵੇਂ ਕਰ ਘਰੇ ਮਨਾ, ਮੈਂ ਤੇਰੇ ਨਾਲ ਕਹੇ ਨਾ ਹਰ ਥਾਂ ਚੱਲੂ ਯਾਰ, ਕਿਤੇ ਕਹੇਗਾ ਪੈਰੀ ਹੱਥ ਵੀ ਲਾ ਦੂੰ ਮੈਂ ਤੇਰੇ ਮਾਂ ਪਿਓ ਦੇ। ਬਾਈ ਬਣ ਕੇ ਯਾਰ ਘਰ ਬਚਾ ਲੈ, ਮੇਰੀ ਭੈਣ ਦਾ ਘਰ ਬਰਬਾਦ ਹੋ ਯਾਰ ਬਾਈ। ਜੇ ਮੇਰੇ ਜੀਜੇ ਨੂੰ ਕੁਝ ਹੋ ਗਿਆ ਯਾਰ ਬਾਈ, ਅਸੀਂ ਤਾਂ ਕਿਤੋਂ ਜੋਗੇ ਨਹੀਂ ਰਹਿਣੇ ਯਾਰ ਬਾਈ।
ਬਾਈ ਦੇਖ, ਹੱਥ ਨਾ ਜੋੜ, ਐ ਮੈਨੂੰ ਸ਼ਰਮਿੰਦਾ ਕਰੀ ਜਾਂਦਾ। ਜਿਹੜੀ ਗੱਲ ਆ ਵਿਆਹ ਵਾਲੀ, ਮੇਰੇ ਘਰ ਦੇ ਨਾ ਲਵ ਮੈਰਿਜ ਨੂੰ ਮੰਨਦੇ ਨਹੀਂ ਬਾਈ, ਗੱਲ ਸਾਰੀ ਆਹ। ਜੇ ਤੂੰ ਕਹਿਣਾਗਾ ਚੱਲ ਮੈਂ ਕੋਈ ਨਹੀਂ ਗੱਲ ਕਰਕੇ ਦੇਖੂੰਗਾ, ਤੈਨੂੰ ਮੈਂ ਦੱਸ ਦੂੰਗਾ ਫਿਰ ਵੀ ਫੋਨ ਤੇ।
ਯਾਰ ਬਾਈ ਬਾਈ ਬਣ ਕੇ ਕੁਝ ਵੀ ਕਹਿ ਯਾਰ, ਕੁਝ ਵੀ ਕਰ ਯਾਰ, ਉਹ ਕੁੜੀ ਮਰ ਜੂ ਯਾਰ, ਘਰ ਬਰਬਾਦ ਹੋ ਯਾਰ ਬਾਈ ਯਾਰ।
ਕੋਈ ਗੱਲ ਨਹੀਂ ਭਰਾ।
ਜੇ ਤੂੰ ਇੰਨਾ ਜ਼ੋਰ ਪਾਉਣਾ ਨਾ, ਮੈਂ ਗੱਲ ਕਰਕੇ ਦੇਖ ਲੂੰ, ਪਰ ਮੇਰੇ ਕੰਨੀ ਹਾਂ ਨਾ ਸਮਝੀ।
ਪਰ ਬਾਈ ਕਿਉਂ?
ਬਾਈ ਤੈਨੂੰ ਪਤਾ ਹੀ ਹੈ ਮਾਂ ਪਿਓ ਨੂੰ ਸਮਝਾਉਣਾ ਕਿੰਨਾ ਔਖਾ।
ਉਹ ਯਾਰ ਬਾਈ, ਮਾਂ ਪਿਓ ਨੂੰ ਤੇਰੀ ਮੈਂ ਗੱਲ ਮੰਨਦਾ, ਸਮਝਾਉਣਾ ਬਹੁਤ ਔਖਾ, ਪਰ ਯਾਰ ਇਹ ਵੀ ਤਾਂ ਦੇਖ, ਇੱਕ ਤੇਰੀ ਮਾਂ ਵੀ ਤਾਂ ਇੱਕ ਯਾਰ ਔਰਤ ਆ ਨਾ। ਜੇ ਔਰਤ ਯਾਰ ਔਰਤ ਦਾ ਦਰਦ ਨਹੀਂ ਸਮਝੂ ਨਾ, ਤੇ ਫਿਰ ਕਿਵੇਂ ਦੁਨੀਆ ਚੱਲੂ ਯਾਰ ਬਾਈ?
ਬਾਈ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਇੱਕ ਵਾਰੀ ਗੱਲ ਕਰਕੇ ਜ਼ਰੂਰ ਦੇਖੂੰਗਾ। ਬਾਈ ਜਿਵੇਂ ਵੀ ਮੇਰੀ ਮਾਂ ਪਿਓ ਨੇ ਕੋਈ ਗੱਲ ਕਹੀ, ਮੈਂ ਤੈਨੂੰ ਦੱਸ ਦੂੰਗਾ।
ਬਾਈ ਮੈਂ ਤੇਰੀ ਗੱਲ ਨਾਲ ਜਮਾਂ ਸਹਿਮਤ ਹਾਂ, ਤੂੰ ਮਾਂ ਪਿਓ ਦੀ ਕਦਰ ਕਰਦਾ, ਪਰ ਬਾਈ ਕੁਝ ਫੈਸਲੇ ਜ਼ਿੰਦਗੀ ਦੇ ਇਹੋ ਜਿਹੇ ਹੁੰਦੇ ਆ ਜਿਹੜੇ ਆਪਾਂ ਨੂੰ ਖੁਦ ਲੈਣੇ ਚਾਹੀਦੇ। ਬਾਈ ਪਹਿਲਾਂ ਕਿਹੜਾ ਤੂੰ ਆਪਣੇ ਮਾਂ ਪਿਓ ਨੂੰ ਪੁੱਛ ਕੇ ਕੁੜੀ ਨੂੰ ਪਿਆਰ ਕੀਤਾ ਸੀ? ਉਹਦੀ ਵੀ ਤਾਂ ਤੂੰ ਆਪਣੀ ਮਰਜ਼ੀ ਕਰੀ ਸੀ।
ਚੱਲ ਕੋਈ ਗੱਲ ਨਹੀਂ ਬਾਈ, ਤੂੰ ਘਬਰਾ ਨਾ, ਮੈਂ ਕਰਦਾ ਕੋਈ ਨਾ ਕੋਈ ਹੱਲ।
ਬਾਈ ਮੈਂ ਤੇਰੇ ਫੋਨ ਦੀ ਵੇਟ ਕਰੂੰਗਾ, ਮੈਨੂੰ ਜਲਦੀ ਦੱਸੀ, ਇਹ ਨਾ ਹੋਵੇ ਬਾਈ ਬਣ ਕੇ ਵੇਲਾ ਬੀਤ ਜੇ ਤੇ ਤੂੰ ਬਾਅਦ ਚ ਮੈਨੂੰ ਫੋਨ ਕਰੇ।
ਕੋਈ ਗੱਲ ਨਹੀਂ ਬਾਈ।
ਭਾਬੀ, ਕੀ ਸੋਚੀ ਜਾਂਦੀ ਆ?
ਸੋਚੀ ਤਾਂ ਸੰਦੀਪ ਬਹੁਤ ਕੁਛ ਜਾਣੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦਾ, ਬਿਨਾਂ ਦੱਸੇ ਬਿਨਾਂ ਪੁੱਛੇ ਉਹ ਐ ਕਿਵੇਂ ਜਾ ਸਕਦੇ ਨੇ ਕਿਤੇ? ਉਹਨਾਂ ਨੇ ਇੱਕ ਵਾਰੀ ਵੀ ਖਿਆਲ ਨਹੀਂ ਕੀਤਾ ਵੀ ਮੈਂ ਉਹਨਾਂ ਬਿਨਾਂ ਕਿਵੇਂ ਰਹੂੰਗੀ।
ਕੋਈ ਨਹੀਂ ਭਾਬੀ, ਤੂੰ ਫਿਕਰ ਨਾ ਕਰ, ਵੀਰਾ ਜਲਦੀ ਮਿਲ ਜੂਗਾ, ਬਹੁਤ ਜਲਦੀ ਮਿਲ ਜੂਗਾ।
ਕਿੱਥੇ ਮਿਲੂ? 3 ਦਿਨ ਹੋ ਗਏ, ਵੀਰੇ ਨੇ ਵੀ ਸਾਰਾ ਸ਼ਹਿਰ ਛਾਣ ਮਾਰਿਆ, ਕਿਤੇ ਨਹੀਂ ਮਿਲਿਆ ਉਹ। ਮੇਰਾ ਤਾਂ ਜੀ ਕਾਹਲੇ ਪਈ ਜਾਂਦਾ, ਮੈਨੂੰ ਤਾਂ ਬਹੁਤ ਡਰ ਲੱਗੀ ਜਾਂਦਾ ਸੰਦੀਪ, ਕਿਤੇ ਕੁਛ।
ਭਾਬੀ ਐ ਜਾ ਕਾਹਤੋਂ ਬੋਲੀ ਜਾਂਦੀ ਹੈਗੀ? ਵੀਰੇ ਨੂੰ ਕੁਛ ਨਹੀਂ ਹੋਇਆ।
ਵੀਰੇ,
ਹਾਂ ਬਣੇ।
ਮੈਂ ਪੜ੍ਹ ਲੈ ਕੇ ਆਉਂਦੀ।
ਵੀਰੇ, ਤੁਹਾਨੂੰ ਪਤਾ ਲੱਗਿਆ ਉਹਨਾਂ ਦਾ ਕਿਤੇ ਕੁਛ ਵੀ ਉਹਨਾਂ ਦੇ ਦੋਸਤਾਂ ਨੇ, ਗਲੀ ਗਵਾਂਢ ਜਾਂ ਕਿਤੇ?
ਕੁਛ ਨਹੀਂ ਪਤਾ ਲੱਗਿਆ ਬਣੇ, 2 ਦਿਨ ਹੋ ਗਏ ਮੈਨੂੰ ਵੀ ਲੱਭਦੇ ਨੂੰ। ਮੈਂ ਤਾਂ ਜਿੱਥੇ ਬਹਿੰਦਾ ਉੱਠਦਾ ਸੀ ਉਹਦੇ ਯਾਰਾਂ ਮਿੱਤਰਾਂ ਨੂੰ ਸਭ ਨੂੰ ਪੁੱਛ ਲਿਆ, ਉਹ ਕਹਿੰਦੇ ਸਾਨੂੰ ਤਾਂ ਆਪ ਨਹੀਂ ਮਿਲਿਆ ਯਾਰ ਕਾਫੀ ਦਿਨਾਂ ਤੋਂ।
ਵੀਰੇ, ਹੁਣ ਕੀ ਕਰੀਏ?
ਉਹ ਕੋਈ ਗੱਲ ਨਹੀਂ, ਹੁਣ ਕੁਛ ਨਾ ਕੁਛ ਤਾਂ ਕਰਨਾ ਪਊ ਭੈਣੇ, ਘਰੇ ਥੋੜਾ ਬੈਠੇ ਰਹਾਂਗੇ ਆਪਾਂ।
ਵੀਰੇ, ਐਂ ਕਰਦੇ ਆ, ਆਪਾਂ ਸਾਰੇ ਚੱਲਦੇ ਆ ਉਹਨਾਂ ਨੂੰ ਲੱਭਣ ਲਈ। ਇਕੱਲਾ ਬੰਦਾ ਕਿੰਨਾ ਕੁ ਲੱਭੂਗਾ? ਅਸੀਂ ਵੀ ਦੋ ਜਾਣੀਆਂ, ਨਾਲੇ ਘਰੇ ਬੈਠ ਕੇ ਤਾਂ ਮੇਰਾ ਜੀ ਨਹੀਂ ਲੱਗਦਾ, ਮੈਂ ਵੀ ਤੁਹਾਡੇ ਨਾਲ ਚੱਲੂੰਗੀ।
ਹਾਂ ਭਾਬੀ, ਸਹੀ ਗੱਲ ਆ। ਸਹੀ ਹੈ ਭਾਬੀ, ਆਪਾਂ ਵੀ ਚੱਲਦੇ ਆਂਗੇ, ਵੀਰਾ ਮਿਲ ਜੂਗਾ ਪੱਕਾ।
ਹਾਂ
ਚਲੋ ਠੀਕ ਹੈ, ਚੱਲਦੇ ਹਾਂ ਆਪਾਂ ਲੱਭਦੇ ਹਾਂ।
ਹਾਂ।
ਹਾਂ ਜਾ ਸੰਦੀਪ, ਐਂ ਕਰਦੇ ਆ, ਉਧਰਲੇ ਬਾਜ਼ਾਰ 'ਚ ਦੇਖ ਆਉਂਦੇ ਆ।
ਭਾਬੀ, ਸਾਰਾ ਬਾਜ਼ਾਰ ਤਾਂ ਛਾਣ ਲਿਆ ਆਪਾਂ, ਕਿਤੇ ਵੀ ਨਹੀਂ ਵੀਰਾ ਤਾਂ ਲੱਭ ਰਿਹਾ। ਕਿੱਥੇ ਹੋਊਗਾ ਵੀਰਾ?
ਹੌਸਲਾ ਨਾ ਤੋੜ ਆਪਦਾ, ਲੱਭਣਾ ਤਾਂ ਪੈਣਾ, ਆਪਣੇ ਕੋਲੇ ਕੋਈ ਆਪਸ਼ਨ ਨਹੀਂ ਹੈਗਾ। ਤੈਨੂੰ ਪਤਾ ਤੇਰੇ ਵੀਰੇ ਬਿਨਾਂ ਨਾ ਖਾਲੀ ਖਾਲੀ ਜਿਹਾ ਲੱਗੀ ਜਾਂਦਾ। ਐਂ ਲੱਗਦਾ ਜੇ ਉਹਨੂੰ ਕੁਛ ਹੋ ਗਿਆ ਮੇਰਾ ਤਾਂ ਕੁਛ ਨਹੀਂ ਬਚਣਾ।
ਭਾਬੀ, ਕੋਈ ਨੀ ਭਾਬੀ, ਲੱਭ ਜੂਗਾ ਵੀਰਾ। ਆਏ ਆਪਾਂ ਉੱਧਰ ਦੇਖਦੇ ਆਂ, ਇੱਧਰ ਰਹਿ ਗਿਆ ਸਾਰੇ ਦੁਕਾਨਾਂ ਦੇਖ ਲੈਂਦੇ ਆ।
ਯਾਰ ਬਾਈ ਨੇ ਤਾਂ ਉਹਦਾ ਫੈਸਲਾ ਸੁਣਾਤਾ, ਮੈਂ ਹੁਣ ਭੈਣ ਨੂੰ ਕੀ ਦੱਸੂ ਵੀ ਉਹਨੇ ਐ ਕਿਹਾ। ਯਾਰ ਜੇ ਬਾਈ ਨੇ ਕੁਝ ਕਰ ਲਿਆ, ਜਿਉਂਦੀ ਮੇਰੀ ਭੈਣ ਵੀ ਨਹੀਂ ਰਹਿਣੀ। ਮੈਂ ਕੀ ਕਰਾਂ ਯਾਰ, ਮੈਂ ਤਾਂ ਫਸ ਗਿਆ ਵਿਚਾਲੇ। ਯਾਰ ਜੇ ਦੀਪ ਮੰਨ ਜੇ ਸੰਦੀਪ ਨਾਲ ਵਿਆਹ ਕਰਾਉਣ ਨੂੰ ਨਾ, ਸਾਰੇ ਮਸਲੇ ਹੱਲ ਹੋ ਜਾਣ। ਮੈਂ ਤਾਂ ਤਰਲੇ ਇੰਨੇ ਕਰ ਕਰ ਦੇਖ ਲਏ ਯਾਰ। ਹੁਣ ਬਾਈ ਤਾਂ ਆਪਣੀ ਜਿੱਦ ਤੇ ਪੱਕਾ ਗਾ ਯਾਰ, ਘਰੇ ਨਹੀਂ ਆਉਂਦਾ। ਮੈਂ ਹੁਣ ਭੈਣ ਨੂੰ ਕਹਾਂ ਤਾਂ ਕੀ ਕਹਾਂ ਯਾਰ।
ਵੀਰੇ, ਪਤਾ ਲੱਗਿਆ ਕੁਛ?
ਹਾਂ ਲੱਗ ਜੂ ਪਤਾ, ਕੋਈ ਗੱਲ ਨਹੀਂ, ਮਿਲ ਜੂਗਾ।
ਕਦੋਂ ਵੀਰੇ? 3 ਦਿਨ ਹੋ ਗਏ, ਸਾਰੇ ਕਿਤੇ ਲੱਭ ਲਿਆ ਅਸੀਂ ਵੀ, ਜਿੱਥੇ ਸਾਡੀ ਵਾਹ ਲੱਗਦੀ ਸੀ ਉੱਥੋਂ ਤੱਕ ਲਾਈ।
ਓਏ ਕੋਈ ਗੱਲ ਨਹੀਂ ਭੈਣੇ, ਮੈਂ ਤੇਰਾ ਦੁੱਖ ਸਮਝਦਾ, ਪਰ ਤੂੰ ਭਰੋਸਾ ਰੱਖ ਪਰਮਾਤਮਾ। ਮੈਨੂੰ ਨਾ ਅੱਜ ਇੱਕ ਬੰਦਾ ਮਿਲਿਆ ਸੀ, ਉਹ ਕਹਿੰਦਾ ਸੀ ਉਹਨੂੰ ਮੈਂ ਦੇਖਿਆ ਕਿਤੇ।
ਅੱਛਾ, ਫੇਰ ਕਿੱਥੇ ਨੇ ਉਹ?
ਹਾਂ ਕੋਈ ਗੱਲ ਨਹੀਂ, ਮਿਲ ਜੂ, ਲੱਭ ਲਾਂਗੇ, ਭਰੋਸਾ ਰੱਖ ਪਰਮਾਤਮਾ ਤੇ। ਮੈਨੂੰ ਨਾਲੇ ਯਕੀਨ ਆ ਬਾਈ ਕੋਈ ਗਲਤ ਕਦਮ ਨਹੀਂ ਚੱਕਦਾ।
ਯਕੀਨ ਤਾਂ ਮੈਨੂੰ ਵੀ ਸੀ ਉਹਨਾਂ ਤੇ, ਪਰ ਆਪਦੇ ਆਪ ਨੂੰ ਦਿਲਾਸੇ ਦੇਈ ਬੈਠੀ ਆ। ਪਰ ਮੈਨੂੰ ਹੀ ਪਤਾ ਅੰਦਰੋਂ ਮੈਂ ਝੁਰੀ ਜਾਂਦੀ ਆ। ਮੈਨੂੰ ਇੰਨਾ ਡਰ ਲੱਗੀ ਜਾਂਦਾ ਵੀ ਉਹ ਕੁਛ ਕਰ ਨਾ ਲੈਣ ਆਪਦੇ ਆਪ।
ਓਏ ਲੈ ਕਮਲੀ ਐ ਤੂੰ, ਦਿਮਾਗ ਨੂੰ ਕਿੱਧਰ ਲਈ ਜਾਂਦੀ ਪੁੱਠੇ ਪਾਸੇ? ਆ ਜੂਗਾ ਘਰੇ, ਮਿਲ ਜੂਗਾ, ਕੋਈ ਗੱਲ ਨਹੀਂ।
ਵੀਰੇ, ਜਿੰਨੇ ਚਿਰ ਉਹ ਮਿਲਦੇ ਨਹੀਂ ਨਾ, ਦਿਮਾਗ 'ਚ 100 ਖਿਆਲ ਚੱਲਦੇ ਨੇ। ਹੁਣ ਇਹਨਾਂ ਖਿਆਲਾਂ ਨੂੰ ਕਿਵੇਂ ਰੋਕਾਂ ਮੈਂ?
ਮੈਂ ਤੇਰੀ ਗੱਲ ਨਾਲ ਸਹਿਮਤ ਆ ਭੈਣੇ, ਜੇ ਬਾਈ ਆਪਣੇ ਘਰੇ ਆਵੇ ਤਾਂ ਤੂੰ ਟੈਨਸ਼ਨ ਮੁਕਤ ਹੋਵੇਂ, ਨਾਲੇ ਮੈਂ ਆਪਣੇ ਘਰੋਂ ਜਾਵਾਂ ਇੱਥੋਂ।
ਬਾਈ, ਸੱਚੀ ਦੱਸਾਂ ਤਾਂ ਮੈਂ ਤਾਂ ਸਮਝ ਨਹੀਂ ਆਉਂਦੀ ਵੀ ਇਹ ਜੀ ਕਿਹੜੀ ਗੱਲ ਹੋ ਗਈ ਜਿਹੜੀ ਉਹਨਾਂ ਨੂੰ ਇੰਨਾ ਮਜਬੂਰ ਕਰਤਾ ਵੀ ਉਹ ਘਰ ਛੱਡ ਕੇ ਵਗ ਜਾਣ। ਏਡੀ ਤਾਂ ਕੋਈ ਗੱਲ ਹੀ ਨਹੀਂ ਸੀ, ਛੋਟੀ ਛੋਟੀ ਗੱਲ ਮੈਨੂੰ ਦੱਸਦੇ ਸੀ ਉਹ, ਤੇ ਘਰੇ ਜਾਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਾਰ ਨਹੀਂ ਸੋਚਿਆ ਵੀ ਮੈਂ ਇਹਨੂੰ ਗੱਲ ਦੱਸਦਾ।
ਮੈਨੂੰ ਤਾਂ ਲੱਗਦਾ ਭੈਣੇ, ਜਿੱਥੋਂ ਤੱਕ ਮੈਂ ਬਾਈ ਨੂੰ ਜਾਣਦਾ, ਮੈਨੂੰ ਲੱਗਦਾ ਸੰਦੀਪ ਦਾ ਕਰਕੇ ਨਾ ਘਰ ਛੱਡ ਗਿਆ ਬਾਈ।
ਸੰਦੀਪ ਕਰਕੇ?
ਹਾਂ ਭੈਣੇ।
ਪਰ ਸੰਦੀਪ ਦਾ ਤਾਂ ਮੈਂ ਸਮਝਾਤਾ ਸੀ ਉਹਨਾਂ ਨੂੰ, ਨਾਲੇ ਉਹਨਾਂ ਨੇ ਤਾਂ ਆਪ ਕਿਹਾ ਸੀ ਵੀ ਉਹਦਾ ਵਿਆਹ ਕਰ ਦਾਂਗੇ, ਫਿਰ ਇਹ 'ਚ ਘਰ ਛੱਡਣ ਵਾਲੀ ਕੀ ਗੱਲ ਸੀ?
ਉਹ ਮੈਂ ਵੀ ਨਾ ਇੱਕ ਭਰਾ ਗਾ, ਇੱਕ ਭੈਣ ਆ ਮੇਰੀ, ਤੂੰ ਵੀ ਹੈ ਨਾ। ਮੈਨੂੰ ਪਤਾ ਇਹਨਾਂ ਗੱਲਾਂ ਦੀ ਕਿੰਨੀ ਜ਼ਿਆਦਾ ਤਕਲੀਫ ਹੁੰਦੀ ਹੈ ਬੰਦੇ ਨੂੰ।
ਉਹ ਤਾਂ ਬਾਈ ਮੈਂ ਸਮਝਦੀ ਹਾਂ, ਪਰ ਮੇਰੇ ਨਾਲ ਗੱਲ ਵੀ ਤਾਂ ਕਰ ਸਕਦੇ ਸੀ। ਘਰ ਛੱਡ ਕੇ ਜਾਣਾ ਕਿਸੇ ਮਸਲੇ ਦਾ ਹੱਲ ਤਾਂ ਨਹੀਂ ਹੈਗਾ।
ਬੰਦੇ ਕੋਲੇ ਰਸਤਾ ਹੋਰ ਕੋਈ ਨਹੀਂ ਹੁੰਦਾ, ਕਰ ਵੀ ਕੀ ਸਕਦਾ ਹੋਰ?
ਫਿਰ ਬਾਈ ਹੁਣ ਉਹ ਜਵਾਕੜੀ ਨੂੰ ਗਲ ਗੂਠਾ ਥੋੜੀ ਦੇਣਾ। ਹੋ ਗਈ ਉਹਦੇ ਤੋਂ ਗਲਤੀ, ਹੁਣ ਉਹਦੀ ਭੈਣ ਆ ਉਹ, ਮੇਰੀ ਨਨਾਣ ਆ, ਹੈ ਘਰੋਂ ਵੀ ਨਹੀਂ ਬਾਹਰ ਕੱਢੀ ਜਾਂਦੀ। ਹੁਣ ਨਾਲੇ ਹੌਲੀ ਹੌਲੀ ਕਰਾਂਗੇ ਕੋਈ ਹੀਲਾ ਇਸ ਗੱਲ ਦਾ। ਹੈ ਬਦਨਾਮੀ ਤੋਂ ਡਰ ਕੇ ਬੰਦਾ ਹੌਸਲਾ ਥੋੜੀ ਛੱਡ ਦਿੰਦਾ।
ਦੇਖ ਭੈਣੇ, ਮੈਂ ਤੇਰੇ ਨਾਲ ਆ। ਸੰਦੀਪ ਦੀ ਜ਼ਿੰਦਗੀ ਵਾਸਤੇ ਤੂੰ ਜਿਹੜਾ ਹੀ ਫੈਸਲਾ ਲਏਂਗੀ ਨਾ, ਮੈਂ ਤੇਰੇ ਨਾਲ ਆ। ਹੁਣ ਤੂੰ ਦੱਸ ਆਪਾਂ ਕੀ ਕਰੀਏ ਫਿਰ ਇਹਦੇ 'ਚ?
ਮੈਂ ਕੀ ਦੱਸਾਂ ਬਾਈ, ਉਹ ਨਿਆਣੀ ਨੂੰ ਤਾਂ ਪੁੱਛ ਲਓ ਉਹਦੇ ਤੇ ਕੀ ਬੀਤਦੀ ਹੈ। ਉਹ ਤਾਂ ਪਹਿਲਾਂ ਹੀ ਦੁੱਖਾਂ ਦੀ ਮਾਰੀ ਸੀ, ਰਹਿੰਦਾ ਖੁੰਦਾ ਇਹਨਾਂ ਦੇ ਜਾਣ ਤੋਂ ਬਾਅਦ ਤਾਂ ਉਹ ਜਮੀ ਟੁੱਟ ਗਈ। ਉਹ ਤਾਂ ਸਗੋਂ ਦੀ ਆਪਦੇ ਆਪ ਨੂੰ ਦੋਸ਼ੀ ਮੰਨੀ ਜਾਂਦੀ ਆ ਵੀ ਵੀਰਾ ਮੇਰੇ ਕਰਕੇ ਘਰ ਛੱਡ ਕੇ ਗਿਆ। ਹੁਣ ਉਹਨੂੰ ਮੈਂ ਕੀ ਸਮਝਾਵਾਂ? ਉਹ ਤਾਂ ਸਾਰਾ ਦਿਨ ਰੋਂਦੀ ਰਹਿੰਦੀ ਆ, ਨਾ ਕੁਝ ਖਾਵੇ ਨਾ ਪੀਵੇ। ਹੁਣ ਉਹਨੂੰ ਮੈਂ ਕੀ ਕਹਿ ਜਾ ਕੇ ਵੀ ਵੀਰਾ ਤੇਰੇ ਕਰਕੇ ਗਿਆ?
ਸੱਚ ਹਾਂ ਭੈਣੇ, ਮੈਂ ਤੈਨੂੰ ਇੱਕ ਗੱਲ ਹੋਰ ਨਹੀਂ ਦੱਸੀ। ਮੈਂ ਨਾ ਉਹ ਮੁੰਡੇ ਨੂੰ ਮਿਲਿਆ, ਸੰਦੀਪ ਨੂੰ।
ਅੱਛਾ, ਕਿੱਥੇ ਆ ਉਹ? ਡਾ ਬੇਸ਼ਰਮ ਇਨਸਾਨ ਹੈ।
ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ, ਉਹ ਤਾਂ ਮੰਨ ਹੀ ਨਹੀਂ ਰਿਹਾ ਵਿਆਹ ਵਾਸਤੇ।
ਅੱਛਾ ਬਾਈ, ਤੂੰ ਕਿੱਥੇ ਮਿਲਿਆ ਸੀ ਉਹਨੂੰ? ਨਾਲੇ ਕੀ ਕਿਹਾ ਉਹਨੇ? ਤੂੰ ਉਹਨੂੰ ਕਿਹਾ ਨਹੀਂ ਹੈਗਾ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਜਿਹੇ ਜੇ ਤੂੰ ਕੰਮ ਕਰਕੇ ਗਿਆ ਨਾ, ਤੈਨੂੰ ਤਾਂ ਸਾਰੀ ਜ਼ਿੰਦਗੀ ਸਜ਼ਾ ਮਿਲੂ ਇਸ ਚੀਜ਼ ਦੀ।
ਬਹੁਤ ਕਿਹਾ ਭੈਣੇ ਮੈਂ, ਉਹਦਾ ਮੈਨੂੰ ਕਹਿੰਦਾ ਮੈਂ ਵਿਆਹ ਹੋਣਾ ਆਪਣੇ ਮਾਂ ਪਿਓ ਦੀ ਮਰਜ਼ੀ ਨਾਲ ਹੀ ਕਰਾਉਂਗਾ।
ਇਹੋ ਜਿਹੇ ਮੁੰਡਿਆਂ ਕਰਕੇ ਨਾ ਕੁੜੀਆਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ। ਇਹ ਇੱਕ ਵਾਰ ਨਹੀਂ ਸੋਚਦੇ ਕਿਸੇ ਦੀ ਇੱਜ਼ਤ ਨਾਲ ਖੇਡਣ ਤੋਂ ਪਹਿਲਾਂ। ਸੱਚੀ ਹੱਦ ਹੋਈ ਪਈ ਅੱਜ ਕੱਲ੍ਹ ਦੇ ਸਮਾਜ ਦੀ। ਕੁੜੀਆਂ ਨੂੰ ਤਾਂ ਪੈਰ ਦੀ ਜੁੱਤੀ ਸਮਝਦੇ ਨੇ, ਜਿੱਥੇ ਜੀ ਕੀਤਾ ਉੱਥੇ ਵਰਤ ਲਿਆ ਤੇ ਸੁੱਟਤਾ। ਉਹ ਮੁੰਡਾ ਮੈਨੂੰ ਮਿਲ ਜੇ।
ਤੁਸੀਂ ਇੱਥੇ?
ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ।